ਹਾਂਜੀ, ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਦੇਸ਼ ਵਿਦੇਸ਼ 'ਚ ਵਸਦੇ ਸਾਰਿਆਂ ਨੂੰ Diwali ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਕੋਟਕਪੂਰੇ ਦੇ ਕੁਝ ਦ੍ਰਿਸ਼, ਜਿਹੜੇ ਕਿ Diwali ਦੇ ਉੱਤੇ ਕਾਫੀ ਸਜਾਏ ਹੋਏ ਆ। ਸਾਡਾ ਬੱਸ ਸਟੈਂਡ ਦੇ ਕੁਝ ਤੁਹਾਨੂੰ ਝਾਕੀਆਂ ਦਿਖਾਵਾਂਗੇ ਤੇ ਜੁੜੇ ਰਹੋ ਵੀਡੀਓ ਦੇ ਨਾਲ, ਅੰਤ ਤੱਕ ਵੀਡੀਓ ਨੂੰ ਦੇਖਿਓ। ਤੇ ਅੱਜ ਤੋਂ 6 ਦਿਨਾਂ ਬਾਅਦ Diwali ਹੈ। ਇਹ ਤਿਉਹਾਰ ਬਹੁਤ ਹੀ ਖੁਸ਼ੀਆਂ ਭਰਿਆ ਹੁੰਦਾ। ਇਹ ਤਿਉਹਾਰ ਹਰ ਕਾਰੋਬਾਰ ਦੇ ਨਾਲ ਜੁੜਿਆ ਹੁੰਦਾ। ਹਰ ਕਾਰੋਬਾਰ ਨੂੰ ਆਪਣੀਆਂ ਦੁਆਵਾਂ ਦਿਓ, ਉਹਨਾਂ ਨੂੰ ਮੁਬਾਰਕਾਂ ਦਿਓ, ਉਹਨਾਂ ਦੇ ਕਾਰੋਬਾਰ 'ਚ ਹਿੱਸਾ ਪਾਇਓ, ਕਿਉਂਕਿ ਇਹ ਤਿਉਹਾਰ ਮਿੱਟੀ ਦੇ ਦੀਵਿਆਂ ਤੋਂ ਲੈ ਕੇ ਸੋਨੇ ਚਾਂਦੀ ਦੇ ਵਪਾਰੀਆਂ ਤੱਕ ਜੁੜਿਆ ਹੋਇਆ। ਤੇ ਇਸ ਕਰਕੇ Diwali ਦੀਆਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਤੇ ਦੇਖੋ ਤੁਸੀਂ ਸਾਡੇ ਸ਼ਹਿਰ ਦੀਆਂ ਲੋਕੇਸ਼ਨਾਂ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਇੰਜੋਏ ਕਰਿਓ ਜੀ। ਵੀਡੀਓ ਨੂੰ ਪੂਰਾ ਦੇਖਿਓ ਜੀ। ਕਾਫੀ ਸਜਾਵਟ ਹੋ ਰਹੀ ਆ। ਇਹ ਹਾਲੇ 4 ਦਿਨ ਜਾਂ 6 ਦਿਨ ਪਹਿਲਾਂ ਅਸੀਂ ਸ਼ੂਟ ਕੀਤੀ ਸੀ ਵੀਡੀਓ, ਤੇ ਇਸ ਕਰਕੇ ਤੁਹਾਨੂੰ ਥੋੜ੍ਹੇ ਜਿਹੇ ਏਰੀਆ ਦਿਖਾਇਆ। ਬਾਕੀ ਤੁਹਾਨੂੰ ਕੱਲ੍ਹ ਨੂੰ ਜਾਂ ਪਰਸੋਂ ਹੋਰ ਇੱਕ ਵੀਡੀਓ ਦਿਖਾਵਾਂਗੇ, ਉਹਦੇ ਵਿੱਚ ਪੂਰੇ ਸ਼ਹਿਰ ਦੇ ਕੁਛ ਜਿਹੜੇ ਪ੍ਰਸਿੱਧ ਏਰੀਆ ਉਹ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ Diwali ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਡੇ ਲਈ ਤੰਦਰੁਸਤੀਆਂ ਭਰਿਆ ਤਿਉਹਾਰ ਹੋਵੇ, ਖੁਸ਼ੀਆਂ ਭਰਪੂਰ ਹੋਣ, ਖੁਸ਼ੀਆਂ ਭਰਿਆ ਹੋਵੇ। ਬਹੁਤ ਬਹੁਤ ਮੁਬਾਰਕਾਂ ਜੀ ਸਭ ਨੂੰ। ਆਪਾਂ ਕੋਸ਼ਿਸ਼ ਕੀਤੀ ਆ ਤੁਹਾਨੂੰ ਥੋੜ੍ਹਾ ਜਿਹਾ ਇਹ ਦ੍ਰਿਸ਼ ਦਿਖਾਉਣ ਦੀ ਜੀ, ਤੇ ਕਿਵੇਂ ਲੱਗੇ ਕਮੈਂਟ 'ਚ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਸਾਰਿਆਂ ਦਾ ਜੀ, ਤੇ ਦੇਖਿਓ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ।